ਅੱਜ ਜਲੰਧਰ ਵਿੱਚ ਪੰਜਾਬੀ ਏਕਤਾ ਪਾਰਟੀ ਦੇ ਪ੍ਰਧਾਨ ਸੁਖਪਾਲ ਸਿੰਘ ਖਹਿਰਾ ਦੁਆਰਾ ਜਸਟਿਸ ਜੋਰਾ ਸਿੰਘ ਨੂੰ ਲੈ ਕੇ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਮੌਕੇ ਤੇ ਸੁਖਪਾਲ ਸਿੰਘ ਖਹਿਰਾ ਦਾ ਕਹਿਣਾ ਹੈ ਕਿ ਕੱਲ੍ਹ ਜੋਰਾ ਸਿੰਘ ਦੁਆਰਾ ਅਤੇ ਆਮ ਆਦਮੀ ਪਾਰਟੀ ਦੁਆਰਾ ਡਰਾਮਾ ਕੀਤਾ ਗਿਆ। ਇਸ ਮੌਕੇ ਤੇ ਬੋਲਦਿਆਂ ਸੁਖਪਾਲ ਸਿੰਘ ਖਹਿਰਾ ਨੇ ਕਿਹਾ।
2015 ਤੋਂ ਲੈ ਕੇ 2017 ਤੱਕ ਕਮਾਂਡ ਜਿਹੜੀ ਸੀ ਸੁਖਬੀਰ ਸਿੰਘ ਬਾਦਲ ਔਰ ਵੱਡੇ ਪ੍ਰਕਾਸ਼ ਸਿੰਘ ਬਾਦਲ ਦੇ ਕੋਲ ਰਹੀ, ਪਰ ਉਹਨਾਂ ਨੇ ਕੋਈ ਐਫਰਟ ਨਹੀਂ ਕੀਤਾ to track down the culprits responsible for the sacrilege of Guru Granth Sahib Ji. ਔਰ ਸਿਮਿਲਰਲੀ ਜਿਹੜਾ ਬਹਿਬਲ ਕਲਾਂ ਵਿੱਚ ਗੋਲੀ ਚੱਲਦੀ ਆ, ਉਹ 14 ਅਕਤੂਬਰ 2015 ਨੂੰ ਪਹਿਲਾਂ ਕੋਟਕਪੂਰੇ ਫਾਇਰਿੰਗ ਇਨਸੀਡੈਂਟ ਹੁੰਦਾ, ਲਾਠੀਚਾਰਜ ਹੁੰਦਾ, ਇਨਹਿਊਮਨ ਟੌਰਚਰ, ਜਿਹੜੇ ਔਰਤਾਂ ਬਜ਼ੁਰਗ ਬੈਠੇ ਸੀਗੇ ਸ਼ਾਂਤਮਈ ਢੰਗ ਦੇ ਨਾਲ, ਔਰ ਫਿਰ ਲਗਭਗ 9:15 ਵਜੇ ਬਹਿਬਲ ਕਲਾਂ ਦੇ ਵਿੱਚ ਪੁਲਿਸ ਇੱਕ ਲਿੰਕ ਰੋਡ ਤੇ ਬੈਠੀ ਨਿਹੱਤੀ ਸੰਗਤ ਦੇ ਉੱਤੇ ਆਣ ਕੇ ਗੋਲੀਆਂ ਚਲਾ ਕੇ ਤੇ ਦੋ ਸਿੱਖ ਨੌਜਵਾਨਾਂ ਨੂੰ ਮਾਰ ਦਿੱਤਾ ਗਿਆ। ਅਕਾਲੀ ਸਰਕਾਰ ਇਹਨਾਂ ਇਲਜ਼ਾਮਾਂ ਤੋਂ ਹਰਗਿਜ਼ ਨਹੀਂ ਬਚ ਸਕਦੀ ਔਰ ਉਹਦੇ ਪਿੱਛੇ ਬਹੁਤ voluminous Justice Ranjit Singh Commission has report has virtually indicted all these people, including top police officers, ਉਸ ਵਕਤ ਦੇ DGP Sumedh Singh Saini, down the line IGs, DIGs, SSP Sharma and Bikramjit Singh SSP, ਸਾਰਿਆਂ ਦੇ ਖਿਲਾਫ ਪੁਖਤਾ ਮਟੀਰੀਅਲ ਆ ਚੁੱਕਾ ਵਾ। ਔਰ ਜਿੱਦਾਂ ਅਕਾਲੀ ਦੋਸ਼ੀ ਸੀਗੇ, ਉਹਨਾਂ ਨੇ ਇਸ ਨਾਲ ਵੋਟ ਬੈਂਕ ਪੋਲਿਟਿਕਸ ਨੂੰ ਤਰਜੀਹ ਦਿੱਤੀ ਔਰ ਉਸ ਸਾਰੀ ਗੱਲ ਨੂੰ ਉਹਨਾਂ ਨੇ ਕੰਪਰੋਮਾਈਜ਼ ਕੀਤਾ, ਧਰਮ ਨੂੰ ਕੰਪਰੋਮਾਈਜ਼ ਕੀਤਾ ਵੋਟਾਂ ਦੀ ਖਾਤਰ। ਉਹੀ ਗਲਤੀ ਕਾਂਗਰਸ ਦੀ ਸਰਕਾਰ ਕਰ ਰਹੀ ਆ। ਹੁਣ ਆਲਮੋਸਟ ਹੁਣ 21 ਮਹੀਨੇ ਹੋ ਗਏ ਨੇ, 573 ਸਫੇ ਦੀ ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ, 9 ਘੰਟਿਆਂ ਦੀ ਵਿਧਾਨ ਸਭਾ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਬਹਿਸ, ਕਾਂਗਰਸ ਦੇ ਐਮਐਲਏ ਤੇ ਮੰਤਰੀਆਂ ਵੱਲੋਂ ਕੈਪਟਨ ਅਮਰਿੰਦਰ ਸਿੰਘ ਦੀਆਂ ਮਿੰਨਤਾਂ, ਪਰੰਤੂ ਅੱਜ ਤੱਕ ਕਿਸੇ ਦੋਸ਼ੀ ਨੂੰ ਨਹੀਂ ਫੜਿਆ ਗਿਆ। ਸਨਕਦੀਪ ਸੰਧੂ, ਇਹਨਾਂ ਨੇ ਮੈਨੂੰ ਅਪਰੋਚ ਕਰਕੇ, ਸਵਰਨ ਸਿੰਘ ਜੀ ਨੇ ਸਾਡੇ, ਇਹ ਸਾਡੀ ਪਾਰਟੀ ਨਾਲ ਕਨੈਕਟਡ ਨੇ, ਤੇ ਇਹਨਾਂ ਨੇ ਅਫੈਕਟਡ ਪਰਸਨ ਜਿਹੜੇ ਜੋ ਕੁਝ ਜ਼ੋਰਾ ਸਿੰਘ ਨੇ ਕੱਲ ਉੱਥੇ ਬੇਬੁਨਿਆਦ ਇਲਜ਼ਾਮਬਾਜ਼ੀ ਕੀਤੀ ਆ, ਔਰ ਮੈਨੂੰ ਦੁੱਖ ਨਾਲ ਕਹਿਣਾ ਪੈਂਦਾ ਕਿ ਐਡੇ ਇੰਪੋਰਟੈਂਟ ਇਸ਼ੂ ਦੇ ਉੱਤੇ ਆਮ ਆਦਮੀ ਉਹੀ ਗਲਤੀ ਜੋ ਅਕਾਲੀਆਂ ਨੇ ਕੀਤੀ, ਉਹੀ ਗਲਤੀ ਜੋ ਅਮਰਿੰਦਰ ਨੇ ਕੀਤੀ, ਵੋਟਾਂ ਦੀ ਖਾਤਰ, ਚੰਦ ਵੋਟਾਂ ਦੀ ਖਾਤਰ ਉਸ ਇੱਕ ਇਸ ਤਰ੍ਹਾਂ ਦੇ ਜੱਜ ਨੂੰ ਪੇਸ਼ ਕੀਤਾ ਲੋਕਾਂ ਦੀ ਅਦਾਲਤ ਵਿੱਚ, ਜਿਹੜੇ ਜੱਜ ਨੇ ਪਰਦਾ ਪਾਇਆ ਆਪਣੀ ਟੈਨਿਓਰ, ਜਿਹੜਾ ਜ਼ੋਰਾ ਸਿੰਘ ਕਮਿਸ਼ਨ ਦੀ tenure C, it was a defunct, it was a absolutely cover up commission appointed by the Badals. ਉਹਨੂੰ ਕੱਲ ਇਹਨਾਂ ਨੇ ਪਹਿਲਾਂ ਆਪਣੇ ਨਾਲ ਜੁਆਇਨ ਕੀਤਾ ਵਿਦ ਅ ਪ੍ਰੋਮਿਸ ਕਿ ਤੈਨੂੰ ਅਸੀਂ ਫਤਿਹਗੜ੍ਹ ਲੋਕ ਸਭਾ ਦੀ ਸੀਟ ਦੇਵਾਂਗੇ, ਔਰ ਉਸ ਜੱਜ ਨੇ ਲਾਲਚ ਕਰਦਿਆਂ, ਫਤਿਹਗੜ੍ਹ ਲੋਕ ਸਭਾ ਦੀ ਸੀਟ ਦਾ ਲਾਲਚ ਕਰਕੇ ਉਹਨੇ ਕੱਲ ਆਣ ਕੇ ਜਿਹੜੇ ਜ਼ੋਰਾ ਸਿੰਘ ਨੇ ਇਲਜ਼ਾਮ ਲਾਏ ਸੀ, ਉਹਨਾਂ ਦਾ ਖੰਡਨ ਕਰਨ ਵਾਸਤੇ, ਸੱਚ ਦੱਸਣ ਵਾਸਤੇ, ਇਨਸਾਫ ਦੀ ਲੜਾਈ ਨੂੰ ਅੱਗੇ ਲਿਜਾਣ ਵਾਸਤੇ ਅੱਜ ਸਾਨੂੰ ਇੱਥੇ ਪ੍ਰੈਸ ਦੀ ਇਹ ਵਾਰਤਾ ਕਰਨੀ ਪਈ।